ਸਵਾਗਤ ਹੈ। ਅੱਜ ਆਪਾਂ ਇੱਕ ਅਜਿਹੀ ਸ਼ਖਸੀਅਤ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਜੀਵਨ ਵਿੱਚ ਨਾ ਦੋ ਬਿਲਕੁਲ ਵੱਖਰੀਆਂ ਚੀਜ਼ਾਂ ਇਕੱਠੀਆਂ ਦਿਸਦੀਆਂ ਨੇ। ਇੱਕ ਪਾਸੇ ਤਾਂ ਫੁੱਲਾਂ ਦੇ ਬਾਗ, ਦਵਾਖਾਨੇ ਤੇ ਦੂਜੇ ਪਾਸੇ ਬਾਈ ਸੌ ਘੋੜਸਵਾਰਾਂ ਦੀ ਇੱਕ ਪੂਰੀ ਫੌਜ। ਤੇ ਇਸ ਵਿਸ਼ੇ ਤੇ ਸਾਡੇ ਕੋਲ ਹਰਜਿੰਦਰ ਸਿੰਘ ਬਸਿਆਲਾ ਦਾ ਇੱਕ ਲੇਖ ਹੈ ਜੋ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੀਵਨ ਦੇ ਇਸੇ ਪਹਿਲੂ ਬਾਰੇ ਗੱਲ ਕਰਦਾ ਹੈ।
ਹਾਂਜੀ, ਬਿਲਕੁਲ। ਤੇ ਇਹ ਸਿਰਫ ਮਤਲਬ ਇਤਿਹਾਸ ਦੀ ਗੱਲ ਨਹੀਂ, ਇਹ ਲੀਡਰਸ਼ਿਪ, ਅਸੂਲਾਂ ਤੇ ਮਨੁੱਖਤਾ ਬਾਰੇ ਇੱਕ ਬਹੁਤ ਡੂੰਘੀ ਗੱਲ ਹੈ।
ਹੂੰ
ਲੇਖ ਦਾ ਜਿਹੜਾ ਮੁੱਖ ਥੀਮ ਹੈ, ਉਹ ਹੈ ਦਇਆ ਤੇ ਦ੍ਰਿੜਤਾ।
ਹੂੰ
ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਇਹ ਦੋਵੇਂ ਗੁਣ ਵੱਖਰੇ ਵੱਖਰੇ ਹੁੰਦੇ ਨੇ, ਪਰ ਗੁਰੂ ਸਾਹਿਬ ਦੇ ਜੀਵਨ 'ਚ ਇਹ ਇੱਕੋ ਸਿੱਕੇ ਦੇ ਦੋ ਪਾਸੇ ਸਨ।
ਅੱਛਾ।
ਇੱਕ ਪਾਸੇ ਕੁਦਰਤ ਨੂੰ ਪਿਆਰ ਕਰਨ ਵਾਲੇ ਤੇ ਦੂਜੇ ਪਾਸੇ ਇੱਕ ਫੌਜ ਨੂੰ ਸੰਭਾਲਣ ਵਾਲੇ। ਤਾਂ ਇਹ ਸਮਝਣਾ ਬਹੁਤ ਦਿਲਚਸਪ ਰਹੇਗਾ ਕਿ ਇਹ ਸਭ ਕਿਵੇਂ ਚੱਲ ਰਿਹਾ ਸੀ।
ਫਿਰ ਆਓ ਉੱਥੋਂ ਹੀ ਸ਼ੁਰੂ ਕਰਦੇ ਹਾਂ ਜਿੱਥੋਂ ਇਹ ਕਹਾਣੀ ਸ਼ੁਰੂ ਹੋਈ। ਲੇਖ ਦੱਸਦਾ ਹੈ ਕਿ ਉਹਨਾਂ ਦਾ ਪ੍ਰਕਾਸ਼ ਸੋਲਾਂ ਸੌ ਤੀਹ ਵਿੱਚ ਕੀਰਤਪੁਰ ਸਾਹਿਬ 'ਚ ਹੋਇਆ। ਉਹ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਸਨ। ਪਰ ਮੈਨੂੰ ਜੋ ਗੱਲ ਹੈਰਾਨ ਕਰਦੀ ਹੈ, ਉਹ ਇਹ ਹੈ ਕਿ ਉਹਨਾਂ ਨੂੰ ਗੁਰਗੱਦੀ ਸਿਰਫ ਚੌਦਾਂ ਸਾਲ ਦੀ ਉਮਰ 'ਚ ਮਿਲ ਗਈ।
ਹਾਂ।
ਮਤਲਬ ਅੱਜ ਦੇ ਜ਼ਮਾਨੇ 'ਚ ਚੌਦਾਂ ਸਾਲ ਦਾ ਬੱਚਾ ਤਾਂ ਕੀ ਕਹਿੰਦੇ ਨੇ ਨੌਵੀਂ ਦਸਵੀਂ 'ਚ ਹੁੰਦਾ ਹੈ। ਓਨੀ ਛੋਟੀ ਉਮਰ 'ਚ ਇੰਨੀ ਵੱਡੀ ਜ਼ਿੰਮੇਵਾਰੀ।
ਇਹ ਸਵਾਲ ਬਹੁਤ ਜ਼ਰੂਰੀ ਹੈ ਤੇ ਇਹ ਸਾਨੂੰ ਉਸ ਸਮੇਂ ਦੀ ਪਰਵਰਿਸ਼ ਬਾਰੇ ਬਹੁਤ ਕੁਝ ਦੱਸਦਾ ਹੈ। ਦੇਖੋ, ਇਹ ਕੋਈ ਅਚਾਨਕ ਲਿਆ ਫੈਸਲਾ ਨਹੀਂ ਸੀ। ਛੇਵੇਂ ਪਾਤਸ਼ਾਹ, ਜਿਨ੍ਹਾਂ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ, ਉਹ ਜਾਣਦੇ ਸਨ ਕਿ ਆਉਣ ਵਾਲੇ ਸਮੇਂ 'ਚ ਇੱਕ ਅਜਿਹੇ ਆਗੂ ਦੀ ਲੋੜ ਪੈਣੀ ਹੈ ਜੋ ਸੰਤ ਵੀ ਹੋਵੇ ਤੇ ਸਿਪਾਹੀ ਵੀ।
ਸਹੀ ਗੱਲ ਹੈ।
ਤੇ ਉਹਨਾਂ ਨੇ ਆਪਣੇ ਪੋਤਰੇ 'ਚ ਇਹ ਗੁਣ ਬਹੁਤ ਛੋਟੀ ਉਮਰ 'ਚ ਹੀ ਪਛਾਣ ਲਏ ਸਨ। ਉਹਨਾਂ ਦੀ ਪਰਵਰਿਸ਼ ਹੀ ਇਸ ਤਰ੍ਹਾਂ ਹੋਈ ਸੀ, ਸ਼ਸਤਰ ਤੇ ਸ਼ਾਸਤਰ ਦੋਵਾਂ ਦੀ ਸਿੱਖਿਆ।
ਮਤਲਬ ਚੌਦਾਂ ਸਾਲ ਦੀ ਉਮਰ ਸਿਰਫ ਇੱਕ ਨੰਬਰ ਸੀ।
ਬਿਲਕੁਲ, ਮਾਨਸਿਕ ਤੇ ਅਧਿਆਤਮਿਕ ਤੌਰ ਤੇ ਉਹ ਪੂਰੀ ਤਰ੍ਹਾਂ ਤਿਆਰ ਸਨ।
ਠੀਕ ਹੈ, ਤਾਂ ਮਤਲਬ ਨੀਂਹ ਪਹਿਲਾਂ ਹੀ ਰੱਖੀ ਜਾ ਚੁੱਕੀ ਸੀ। ਇਸੇ ਨਾਲ ਜੁੜਿਆ ਇੱਕ ਹੋਰ ਸਵਾਲ ਹੈ ਜਿਸ ਦਾ ਜ਼ਿਕਰ ਲੇਖ 'ਚ ਵੀ ਹੈ, ਬਾਈ ਸੌ ਘੋੜਸਵਾਰ ਦੀ ਫੌਜ। ਇਹ ਗੱਲ ਥੋੜੀ ਸਮਝ ਨਹੀਂ ਆਉਂਦੀ। ਜੇ ਉਹ ਇੰਨੇ ਸ਼ਾਂਤੀ ਪਸੰਦ ਸਨ ਤਾਂ ਫਿਰ ਫੌਜ ਰੱਖਣ ਦਾ ਕੀ ਮਕਸਦ ਸੀ, ਖਾਸ ਕਰਕੇ ਜਦੋਂ ਲੇਖ ਕਹਿੰਦਾ ਹੈ ਕਿ ਉਹਨਾਂ ਨੇ ਕਦੇ ਕੋਈ ਜੰਗ ਲੜੀ ਹੀ ਨਹੀਂ?
ਦੇਖੋ, ਇਹ ਇੱਕ ਬਹੁਤ ਹੀ ਵਧੀਆ ਰਣਨੀਤੀ ਸੀ। ਅੱਜਕੱਲ੍ਹ ਦੀ ਭਾਸ਼ਾ 'ਚ ਇਸ ਨੂੰ ਪੀਸ ਥਰੂ ਸਟਰੈਂਥ ਕਹਿ ਸਕਦੇ ਹਾਂ।
ਹੂੰ ਸ਼ਾਂਤੀ ਲਈ ਤਾਕਤ।
ਹਾਂ, ਛੇਵੇਂ ਗੁਰੂ ਦੇ ਸਮੇਂ ਮੁਗਲਾਂ ਨਾਲ ਲੜਾਈਆਂ ਹੋ ਚੁੱਕੀਆਂ ਸਨ। ਗੁਰੂ ਹਰਿਰਾਏ ਜੀ ਇਹ ਸਮਝਦੇ ਸਨ ਕਿ ਜੇ ਤੁਸੀਂ ਸ਼ਾਂਤੀ ਚਾਹੁੰਦੇ ਹੋ ਤਾਂ ਤੁਹਾਨੂੰ ਤਾਕਤਵਰ ਦਿਸਣਾ ਪਵੇਗਾ, ਤਾਂ ਕਿ ਕੋਈ ਤੁਹਾਡੇ ਤੇ ਹਮਲਾ ਕਰਨ ਦੀ ਸੋਚੇ ਵੀ ਨਾ। ਉਹ ਫੌਜ ਇੱਕ ਡਿਟਰੈਂਟ ਸੀ, ਇੱਕ ਰੋਕ।
ਅੱਛਾ।
ਮਕਸਦ ਲੜਾਈ ਸ਼ੁਰੂ ਕਰਨਾ ਨਹੀਂ, ਸਗੋਂ ਲੜਾਈ ਨੂੰ ਰੋਕਣਾ ਸੀ। ਇਸ ਲਈ ਉਹਨਾਂ ਨੇ ਆਪਣੀ ਊਰਜਾ ਲੜਾਈ ਦੀ ਬਜਾਏ ਲੋਕ ਭਲਾਈ ਚ ਲਾਈ।
ਤਾਂ ਇਹ ਫੌਜ ਇੱਕ ਤਰ੍ਹਾਂ ਨਾਲ ਹਾਰਡ ਪਾਵਰ ਦਾ ਪ੍ਰਦਰਸ਼ਨ ਸੀ ਤੇ ਉਹਨਾਂ ਦੀ ਅਸਲ ਸੌਫਟ ਪਾਵਰ ਕੁਝ ਹੋਰ ਸੀ, ਹੈ ਨਾ?
ਹਾਂਜੀ।
ਜਿਸ ਦਾ ਸਭ ਤੋਂ ਵੱਡਾ ਸਬੂਤ ਉਹਨਾਂ ਦਾ ਦਵਾਖਾਨਾ ਸੀ।
ਤੇ ਇੱਥੋਂ ਹੀ ਲੇਖ ਸਾਨੂੰ ਦਾਰਾ ਸ਼ਿਕੋਹ ਵਾਲੀ ਘਟਨਾ ਵੱਲ ਲੈ ਕੇ ਜਾਂਦਾ ਹੈ।
ਹਾਂ, ਤੇ ਇਹ ਘਟਨਾ ਉਹਨਾਂ ਦੇ ਕਿਰਦਾਰ ਦੇ ਹਰ ਪਹਿਲੂ ਨੂੰ ਸਾਹਮਣੇ ਲਿਆਉਂਦੀ ਹੈ। ਕਹਾਣੀ ਇਹ ਹੈ ਕਿ ਮੁਗਲ ਬਾਦਸ਼ਾਹ ਸ਼ਾਹਜਹਾਂ ਦਾ ਵੱਡਾ ਪੁੱਤਰ ਦਾਰਾ ਸ਼ਿਕੋਹ ਬਹੁਤ ਬਿਮਾਰ ਹੋ ਗਿਆ।
ਤੇ ਸ਼ਾਹਜਹਾਂ ਤਾਂ ਉਹੀ ਬਾਦਸ਼ਾਹ ਸੀ ਜਿਸ ਦੇ ਰਾਜ 'ਚ ਛੇਵੇਂ ਗੁਰੂ ਨਾਲ ਜੰਗਾਂ ਹੋਈਆਂ ਸਨ।
ਬਿਲਕੁਲ। ਹੁਣ ਉਸੇ ਦੁਸ਼ਮਣ ਦਾ ਪੁੱਤਰ ਮੌਤ ਦੇ ਮੂੰਹ 'ਚ ਸੀ।
ਇੱਕ ਮਿੰਟ, ਲੇਖ ਵਿੱਚ ਬਿਮਾਰੀ ਦਾ ਕਾਰਨ ਬੜਾ ਅਜੀਬ ਦੱਸਿਆ ਗਿਆ ਹੈ ਕਿ ਔਰੰਗਜ਼ੇਬ ਨੇ ਉਸ ਨੂੰ ਖਾਣੇ 'ਚ ਸ਼ੇਰ ਦੀਆਂ ਮੁੱਛਾਂ ਦੇ ਵਾਲ ਮਿਲਾ ਕੇ ਦਿੱਤੇ। ਇਹ ਗੱਲ ਸੱਚ ਹੈ? ਮਤਲਬ ਇਹ ਤਾਂ ਫਿਲਮੀ ਕਹਾਣੀ ਲੱਗਦੀ ਹੈ।
ਦੇਖੋ, ਸਵਾਲ ਬਹੁਤ ਵਾਜਿਬ ਹੈ। ਇਤਿਹਾਸ ਵਿੱਚ ਇਸ ਦਾ ਸਿੱਧਾ ਸਬੂਤ ਮਿਲਣਾ ਥੋੜਾ ਔਖਾ ਹੈ, ਪਰ ਕਈ ਪੁਰਾਣੀਆਂ ਲਿਖਤਾਂ 'ਚ ਇਸ ਦਾ ਜ਼ਿਕਰ ਆਉਂਦਾ ਹੈ। ਇਹ ਤਾਂ ਸੱਚ ਹੈ ਕਿ ਔਰੰਗਜ਼ੇਬ ਤੇ ਦਾਰਾ ਸ਼ਿਕੋਹ 'ਚ ਤਖਤ ਲਈ ਦੁਸ਼ਮਣੀ ਸੀ ਤੇ ਉਸ ਜ਼ਮਾਨੇ 'ਚ ਜ਼ਹਿਰ ਦੇਣਾ ਇੱਕ ਆਮ ਰਾਜਨੀਤਿਕ ਹਥਿਆਰ ਸੀ।
ਅੱਛਾ।
ਤੇ ਸ਼ੇਰ ਦੀਆਂ ਮੁੱਛਾਂ ਦੇ ਵਾਲਾਂ ਵਾਲੀ ਗੱਲ ਇਸ ਲਈ ਅਹਿਮ ਹੈ ਕਿਉਂਕਿ ਇਹ ਪੇਟ 'ਚ ਜਾ ਕੇ ਫਸ ਜਾਂਦੇ ਸਨ ਤੇ ਇਹਦਾ ਇਲਾਜ ਬਹੁਤ ਔਖਾ ਸੀ। ਸੋ ਇਹ ਉਸ ਸਮੇਂ ਦੇ ਹਾਲਾਤਾਂ ਮੁਤਾਬਿਕ ਹੈ। ਮਹੱਤਵਪੂਰਨ ਗੱਲ ਇਹ ਸੀ ਕਿ ਸ਼ਾਹੀ ਹਕੀਮਾਂ ਨੇ ਹੱਥ ਖੜੇ ਕਰ ਦਿੱਤੇ ਸਨ।
ਠੀਕ ਹੈ, ਤਾਂ ਸ਼ਾਹੀ ਹਕੀਮਾਂ ਨੇ ਹਾਰ ਮੰਨ ਲਈ। ਫਿਰ ਉਹਨਾਂ ਨੇ ਕੀ ਸਲਾਹ ਦਿੱਤੀ?
ਉਹਨਾਂ ਨੇ ਬਾਦਸ਼ਾਹ ਨੂੰ ਕਿਹਾ ਕਿ ਇਸ ਦਾ ਇਲਾਜ ਕੁਝ ਖਾਸ ਜੜੀ ਬੂਟੀਆਂ ਨਾਲ ਹੀ ਹੋ ਸਕਦਾ ਹੈ।
ਤੇ ਉਹ ਜੜੀ ਬੂਟੀਆਂ?
ਪੂਰੇ ਹਿੰਦੁਸਤਾਨ 'ਚ ਸਿਰਫ ਇੱਕੋ ਥਾਂ ਮਿਲ ਸਕਦੀਆਂ ਸਨ, ਕੀਰਤਪੁਰ ਸਾਹਿਬ 'ਚ ਗੁਰੂ ਹਰਿ ਰਾਏ ਜੀ ਦੇ ਦਵਾਖਾਨੇ ਵਿੱਚ।
ਨੌ ਲੱਖਾ ਬਾਗ।
ਹਾਂ, ਨੌ ਲੱਖਾ ਬਾਗ। ਕਹਿੰਦੇ ਨੇ ਉੱਥੇ ਨੌ ਲੱਖ ਕਿਸਮ ਦੇ ਦੁਰਲੱਭ ਪੌਦੇ ਸਨ। ਉਹ ਸਿਰਫ ਇੱਕ ਬਾਗ ਨਹੀਂ, ਇੱਕ ਵੱਡਾ ਖੋਜ ਕੇਂਦਰ ਸੀ।
ਵਾਹ! ਤਾਂ ਹੁਣ ਸਥਿਤੀ ਦੇਖੋ, ਇੱਕ ਪਾਸੇ ਸ਼ਾਹਜਹਾਂ ਜਿਸ ਨਾਲ ਪੁਰਾਣਾ ਵੈਰ ਹੈ, ਦੂਸਰੇ ਪਾਸੇ ਗੁਰੂ ਸਾਹਿਬ ਜਿਨ੍ਹਾਂ ਕੋਲ ਉਸ ਦੇ ਪੁੱਤਰ ਦੀ ਜ਼ਿੰਦਗੀ ਦੀ ਚਾਬੀ ਹੈ। ਸ਼ਾਹਜਹਾਂ ਨੇ ਆਪਣਾ ਹੰਕਾਰ ਛੱਡ ਕੇ ਮਦਦ ਮੰਗੀ। ਗੁਰੂ ਸਾਹਿਬ ਦਾ ਜਵਾਬ ਕੀ ਸੀ?
ਤੇ ਉਹਨਾਂ ਦਾ ਜਵਾਬ ਹੀ ਉਹਨਾਂ ਦਾ ਪੂਰਾ ਫਲਸਫਾ ਹੈ। ਉਹਨਾਂ ਨੇ ਇੱਕ ਪਲ ਵੀ ਪੁਰਾਣੀ ਦੁਸ਼ਮਣੀ ਬਾਰੇ ਨਹੀਂ ਸੋਚਿਆ। ਉਹਨਾਂ ਨੇ ਦਾਰਾ ਸ਼ਿਕੋਹ ਨੂੰ ਇੱਕ ਦੁਸ਼ਮਣ ਦੇ ਪੁੱਤਰ ਵਜੋਂ ਨਹੀਂ, ਸਗੋਂ ਇੱਕ ਮਰੀਜ਼ ਵਜੋਂ ਦੇਖਿਆ ਤੇ ਤੁਰੰਤ ਦਵਾਈਆਂ ਭੇਜਣ ਦਾ ਹੁਕਮ ਦਿੱਤਾ।
ਹੂੰ
ਤੇ ਲੇਖ 'ਚ ਜਿਹੜੇ ਵੇਰਵੇ ਨੇ, ਉਹ ਬਹੁਤ ਖਾਸ ਨੇ।
ਹਾਂ, ਉਹ ਤਿੰਨ ਚੀਜ਼ਾਂ ਦਾ ਜ਼ਿਕਰ ਹੈ, ਇੱਕ ਵੱਡੀ ਹਰੜ, ਕੁਝ ਲੌਂਗ ਤੇ ਇੱਕ ਜਗਮੋਤੀ। ਇਹਨਾਂ 'ਚ ਕੀ ਖਾਸ ਸੀ?
ਦੇਖੋ, ਇਹ ਦਵਾਈਆਂ ਐਵੇਂ ਹੀ ਨਹੀਂ ਚੁਣੀਆਂ ਗਈਆਂ ਸਨ। ਇਹ ਉਸ ਸਮੇਂ ਦੇ ਡੂੰਘੇ ਆਯੁਰਵੈਦਿਕ ਗਿਆਨ ਨੂੰ ਦਰਸਾਉਂਦੀਆਂ ਨੇ। ਵੱਡੀ ਹਰੜ ਪੇਟ ਸਾਫ਼ ਕਰਦੀ ਹੈ, ਜ਼ਹਿਰੀਲੇ ਤੱਤਾਂ ਨੂੰ ਬਾਹਰ ਕੱਢਦੀ ਹੈ, ਲੌਂਗ ਦਰਦ ਘਟਾਉਂਦਾ ਹੈ।
ਤੇ ਜਗਮੋਤੀ?
ਜਗਮੋਤੀ ਮਤਲਬ ਮੋਤੀ ਦੀ ਪਸਮ, ਉਹ ਸਰੀਰ ਨੂੰ ਠੰਡਕ ਦਿੰਦੀ ਹੈ ਤੇ ਅੰਦਰੂਨੀ ਜ਼ਖਮਾਂ ਨੂੰ ਭਰਦੀ ਹੈ। ਇਹ ਸੁਮੇਲ ਦੱਸਦਾ ਹੈ ਕਿ ਉਹ ਇੱਕ ਉੱਚ ਪੱਧਰੀ ਵਿਗਿਆਨਿਕ ਸੰਸਥਾ ਸੀ।
ਤੇ ਨਤੀਜਾ, ਦਾਰਾ ਸ਼ਿਕੋਹ ਬਿਲਕੁਲ ਠੀਕ ਹੋ ਗਿਆ। ਪਰ ਇਸ ਘਟਨਾ ਨੇ ਸਿਰਫ ਇੱਕ ਜਾਨ ਨਹੀਂ ਬਚਾਈ, ਇਸ ਨੇ ਇੱਕ ਵੱਡਾ ਅਸੂਲ ਸਥਾਪਿਤ ਕੀਤਾ, ਠੀਕ ਹੈ?
ਬਿਲਕੁਲ। ਇਸ ਨੇ ਇਹ ਸਿਧਾਂਤ ਸਥਾਪਿਤ ਕੀਤਾ ਕਿ ਮਨੁੱਖਤਾ ਕਿਸੇ ਵੀ ਦੁਸ਼ਮਣੀ ਤੋਂ ਉੱਪਰ ਹੈ। ਗੁਰੂ ਸਾਹਿਬ ਨੇ ਦੱਸਿਆ ਕਿ ਸਿੱਖੀ ਦਾ ਰਾਹ ਨਫ਼ਰਤ ਦਾ ਜਵਾਬ ਨਫ਼ਰਤ ਨਾਲ ਦੇਣ ਦਾ ਨਹੀਂ, ਸਗੋਂ ਬੁਰਾਈ ਦਾ ਬਦਲਾ ਵੀ ਭਲਾਈ ਨਾਲ ਕਰਨ ਦਾ ਹੈ।
ਇੱਕ ਪਾਸੇ ਤਾਂ ਦਇਆ ਦਾ ਇਹ ਸਿਖਰ ਹੈ, ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ।
ਇਸੇ ਦਇਆਵਾਨ ਗੁਰੂ ਨੂੰ ਇੱਕ ਅਜਿਹਾ ਫੈਸਲਾ ਵੀ ਲੈਣਾ ਪਿਆ ਜੋ ਜੋ ਸ਼ਾਇਦ ਕਿਸੇ ਵੀ ਪਿਤਾ ਲਈ ਸਭ ਤੋਂ ਔਖਾ ਹੋਵੇਗਾ।
ਹਾਂ, ਇੱਥੋਂ ਹੀ ਰਾਮ ਰਾਏ ਦਾ ਪ੍ਰਸੰਗ ਸ਼ੁਰੂ ਹੁੰਦਾ ਹੈ।
ਹੂੰ
ਤੇ ਇਹ ਕਹਾਣੀ ਦਾ ਦੂਜਾ ਤੇ ਸ਼ਾਇਦ ਸਭ ਤੋਂ ਜ਼ਰੂਰੀ ਪਹਿਲੂ ਹੈ। ਹੁਣ ਸਮਾਂ ਬਦਲ ਗਿਆ ਸੀ। ਔਰੰਗਜ਼ੇਬ ਬਾਦਸ਼ਾਹ ਬਣ ਗਿਆ ਸੀ।
ਤੇ ਉਹ ਇੱਕ ਕੱਟੜ ਸ਼ਾਸਕ ਸੀ।
ਬਿਲਕੁਲ। ਉਹ ਸਿੱਖ ਧਰਮ ਦੇ ਵੱਧਦੇ ਪ੍ਰਭਾਵ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦਾ ਸੀ। ਉਸਨੇ ਗੁਰੂ ਸਾਹਿਬ ਨੂੰ ਦਿੱਲੀ ਬੁਲਾਇਆ।
ਪਰ ਗੁਰੂ ਸਾਹਿਬ ਖੁਦ ਨਹੀਂ ਗਏ, ਉਹਨਾਂ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਭੇਜਿਆ। ਤੇ ਕੀ ਹਦਾਇਤਾਂ ਦਿੱਤੀਆਂ ਸਨ?
ਬਹੁਤ ਸਾਫ਼ ਹਦਾਇਤਾਂ ਸਨ। ਪਹਿਲੀ, ਹਰ ਸਵਾਲ ਦਾ ਜਵਾਬ ਗੁਰਬਾਣੀ ਦੇ ਆਧਾਰ ਤੇ ਦੇਣਾ। ਦੂਜੀ, ਸੱਚ ਤੇ ਕਾਇਮ ਰਹਿਣਾ।
ਤੇ ਤੀਜੀ?
ਤੀਜੀ, ਕੋਈ ਕਰਾਮਾਤ ਨਹੀਂ ਦਿਖਾਉਣੀ, ਕਿਉਂਕਿ ਸਿੱਖੀ 'ਚ ਇਹ ਰੱਬ ਦੀ ਰਜ਼ਾ 'ਚ ਦਖਲ ਮੰਨਿਆ ਜਾਂਦਾ ਹੈ।
ਪਰ ਦਿੱਲੀ ਦਰਬਾਰ 'ਚ ਬਾਦਸ਼ਾਹ ਦੇ ਦਬਾਅ ਹੇਠ ਰਾਮ ਰਾਏ ਇਹਨਾਂ ਗੱਲਾਂ ਤੇ ਕਾਇਮ ਨਹੀਂ ਰਹਿ ਸਕਿਆ।
ਨਹੀਂ ਰਹਿ ਸਕਿਆ। ਉਸਨੇ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਕਰਾਮਾਤਾਂ ਦਿਖਾਈਆਂ। ਪਰ ਸਭ ਤੋਂ ਵੱਡੀ ਗਲਤੀ ਉਦੋਂ ਹੋਈ ਜਦੋਂ ਔਰੰਗਜ਼ੇਬ ਨੇ ਗੁਰਬਾਣੀ ਦੀ ਇੱਕ ਤੁਕ ਤੇ ਇਤਰਾਜ਼ ਕੀਤਾ।
ਉਹ ਤੁਕ ਸੀ ਮਿੱਟੀ ਮੁਸਲਮਾਨ ਕੀ।
ਹਾਂ, ਮਿੱਟੀ ਮੁਸਲਮਾਨ ਕੀ ਪੇੜਾ ਪਈ ਕੁਮਿਹਾਰ। ਔਰੰਗਜ਼ੇਬ ਦੇ ਦਰਬਾਰੀਆਂ ਨੇ ਕਿਹਾ ਕਿ ਇਹ ਇਸਲਾਮ ਦੀ ਤੋਹੀਨ ਹੈ।
ਤੇ ਬਾਦਸ਼ਾਹ ਨੂੰ ਖੁਸ਼ ਕਰਨ ਲਈ ਰਾਮ ਰਾਏ ਨੇ
ਬਹੁਤ ਵੱਡੀ ਗਲਤੀ ਕਰ ਦਿੱਤੀ। ਉਸਨੇ ਕਿਹਾ ਕਿ ਬਾਣੀ 'ਚ ਗਲਤੀ ਨਾਲ ਮੁਸਲਮਾਨ ਲਿਖਿਆ ਗਿਆ ਹੈ, ਅਸਲ ਸ਼ਬਦ ਬੇਈਮਾਨ ਹੈ।
ਇਹ ਤਾਂ ਸਿੱਧਾ ਸਿੱਧਾ ਗੁਰਬਾਣੀ ਨੂੰ ਬਦਲਣਾ ਹੋ ਗਿਆ।
ਹਾਂ, ਇਹ ਸਿਰਫ ਇੱਕ ਸ਼ਬਦ ਨਹੀਂ ਸੀ, ਇਹ ਗੁਰੂ ਨਾਨਕ ਦੇਵ ਜੀ ਦੀ ਸੱਚਾਈ ਤੇ ਸਵਾਲ ਚੁੱਕਣ ਦੇ ਬਰਾਬਰ ਸੀ। ਜਦੋਂ ਇਹ ਖਬਰ ਕੀਰਤਪੁਰ ਸਾਹਿਬ ਪਹੁੰਚੀ ਤਾਂ ਗੁਰੂ ਸਾਹਿਬ ਦਾ ਪ੍ਰਤੀਕਿਰਿਆ ਬਹੁਤ ਸਖਤ ਸੀ।
ਮੈਂ ਇਹੀ ਸਮਝਣ ਦੀ ਕੋਸ਼ਿਸ਼ ਕਰ ਰਹੀ ਹਾਂ, ਇੱਕ ਪਾਸੇ ਦੁਸ਼ਮਣ ਦੇ ਪੁੱਤਰ ਲਈ ਇੰਨੇ ਦਇਆ ਤੇ ਦੂਜੇ ਪਾਸੇ ਆਪਣੇ ਪੁੱਤਰ ਲਈ ਕੋਈ ਮਾਫੀ ਨਹੀਂ। ਕੀ ਇਹ ਵਿਰੋਧਾਭਾਸ ਨਹੀਂ?
ਨਹੀਂ, ਇਹ ਵਿਰੋਧਾਭਾਸ ਨਹੀਂ ਹੈ। ਇਹ ਇੱਕੋ ਸਿਧਾਂਤ ਦੀ ਅਗਲੀ ਕੜੀ ਹੈ। ਦਾਰਾ ਸ਼ਿਕੋਹ ਦਾ ਮਾਮਲਾ ਮਨੁੱਖਤਾ ਦਾ ਸੀ, ਰਾਮ ਰਾਏ ਦਾ ਮਾਮਲਾ ਅਸੂਲ ਦਾ ਸੀ।
ਅੱਛਾ।
ਗੁਰੂ ਸਾਹਿਬ ਨੇ ਇਹ ਦਰਸਾਇਆ ਕਿ ਅਸੂਲ ਸਭ ਤੋਂ ਉੱਪਰ ਹੈ। ਉਹਨਾਂ ਨੇ ਆਪਣੇ ਪੁੱਤਰ ਰਾਮ ਰਾਏ ਨੂੰ ਪੰਥ ਵਿੱਚੋਂ ਹਮੇਸ਼ਾ ਲਈ ਛੇਕ ਦਿੱਤਾ।
ਹਮੇਸ਼ਾ ਲਈ?
ਹਾਂ, ਤੇ ਹੁਕਮ ਦਿੱਤਾ ਕਿ ਕੋਈ ਸਿੱਖ ਉਸ ਨਾਲ ਸੰਬੰਧ ਨਹੀਂ ਰੱਖੇਗਾ। ਉਹਨਾਂ ਕਿਹਾ, ਜਿਸ ਨੇ ਗੁਰੂ ਨਾਨਕ ਦੀ ਬਾਣੀ ਦਾ ਸਤਿਕਾਰ ਨਹੀਂ ਕੀਤਾ, ਉਹ ਮੇਰਾ ਪੁੱਤਰ ਨਹੀਂ ਹੋ ਸਕਦਾ। ਉਹ ਉਸ ਨੂੰ ਦੁਬਾਰਾ ਕਦੀ ਨਹੀਂ ਮਿਲੇ।
ਇਹ ਤਾਂ ਇੱਕ ਬਹੁਤ ਹੀ ਕਠੋਰ ਫੈਸਲਾ ਸੀ।
ਦੇਖੋ, ਇਹ ਦੋਨੋਂ ਘਟਨਾਵਾਂ ਮਿਲ ਕੇ ਇੱਕੋ ਫਲਸਫਾ ਬਣਾਉਂਦੀਆਂ ਨੇ। ਦੁਸ਼ਮਣ ਨੂੰ ਦਵਾਈ ਦੇਣਾ ਦੱਸਦਾ ਹੈ ਕਿ ਅਸੂਲ ਨਿੱਜੀ ਦੁਸ਼ਮਣੀ ਤੋਂ ਉੱਪਰ ਹੈ।
ਤੇ ਪੁੱਤਰ ਨੂੰ ਤਿਆਗਣਾ?
ਤੇ ਪੁੱਤਰ ਨੂੰ ਤਿਆਗਣਾ ਦੱਸਦਾ ਹੈ ਕਿ ਉਹੀ ਅਸੂਲ ਨਿੱਜੀ ਮੋਹ ਤੋਂ ਵੀ ਉੱਪਰ ਹੈ। ਇਹ ਇਕਸਾਰਤਾ ਹੀ ਅਸਲ ਤਾਕਤ ਹੈ।
ਸਹੀ ਗੱਲ ਹੈ। ਹੁਣ ਜੇਕਰ ਉਹਨਾਂ ਦੀ ਵਿਰਾਸਤ ਦੀ ਗੱਲ ਕਰੀਏ, ਲੇਖ ਦੱਸਦਾ ਹੈ ਕਿ ਉਹਨਾਂ ਨੇ ਮਾਲਵਾ ਤੇ ਦੁਆਬਾ ਖੇਤਰਾਂ 'ਚ ਧਰਮ ਦਾ ਬਹੁਤ ਪ੍ਰਚਾਰ ਕੀਤਾ।
ਹਾਂ, ਉਹਨਾਂ ਦੀਆਂ ਯਾਤਰਾਵਾਂ ਬਹੁਤ ਮਹੱਤਵਪੂਰਨ ਸਨ। ਉਹਨਾਂ ਨੇ ਦੂਰ-ਦੂਰ ਤੱਕ ਜਾ ਕੇ ਲੋਕਾਂ ਨੂੰ ਸਿੱਖੀ ਨਾਲ ਜੋੜਿਆ। ਲੇਖ 'ਚ ਫੂਲ ਤੇ ਸੰਦਲੀ ਵਰਗੇ ਪਰਿਵਾਰਾਂ ਦਾ ਖਾਸ ਜ਼ਿਕਰ ਹੈ।
ਹੂੰ ਹੂੰ
ਇਹ ਉਹ ਲੋਕ ਸਨ ਜੋ ਗੁਰੂ ਸਾਹਿਬ ਦੇ ਜੀਵਨ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਸਿੱਖੀ ਧਾਰਨ ਕਰ ਲਈ।
ਤੇ ਇਹਨਾਂ ਪਰਿਵਾਰਾਂ ਦਾ ਇਤਿਹਾਸ 'ਚ ਕੀ ਮਹੱਤਵ ਹੈ?
ਬਹੁਤ ਵੱਡਾ ਮਹੱਤਵ ਹੈ। ਇਨ੍ਹਾਂ ਹੀ ਪਰਿਵਾਰਾਂ ਦੀਆਂ ਅਗਲੀਆਂ ਪੀੜ੍ਹੀਆਂ ਨੇ ਪਟਿਆਲਾ, ਨਾਭਾ ਤੇ ਜੀਂਦ ਵਰਗੀਆਂ ਵੱਡੀਆਂ ਸਿੱਖ ਰਿਆਸਤਾਂ ਦੀ ਨੀਂਹ ਰੱਖੀ।
ਅੱਛਾ, ਜਿਨ੍ਹਾਂ ਨੂੰ ਫੂਲਕੀਆਂ ਮਿਸਲਾਂ ਕਹਿੰਦੇ ਨੇ।
ਬਿਲਕੁਲ। ਇਸ ਦਾ ਮਤਲਬ ਇਹ ਹੈ ਕਿ ਗੁਰੂ ਸਾਹਿਬ ਦਾ ਪ੍ਰਭਾਵ ਸਿਰਫ ਅਧਿਆਤਮਿਕ ਹੀ ਨਹੀਂ ਸੀ, ਸਗੋਂ ਉਹਨਾਂ ਨੇ ਭਵਿੱਖ ਦੀ ਸਿੱਖ ਰਾਜਨੀਤਿਕ ਸ਼ਕਤੀ ਦੀ ਨੀਂਹ ਵੀ ਰੱਖੀ।
ਤੇ ਫਿਰ ਅੰਤ 'ਚ ਜਦੋਂ ਗੁਰਗੱਦੀ ਸੌਂਪਣ ਦਾ ਸਮਾਂ ਆਇਆ ਤਾਂ ਉਹਨਾਂ ਨੇ ਇੱਕ ਹੋਰ ਮਿਸਾਲ ਕਾਇਮ ਕੀਤੀ।
ਹਾਂ, ਰਾਮ ਰਾਏ ਨੂੰ ਛੇਕਣ ਤੋਂ ਬਾਅਦ ਉਹਨਾਂ ਨੇ ਪਰੰਪਰਾ ਨੂੰ ਤੋੜਿਆ। ਉਹਨਾਂ ਨੇ ਯੋਗਤਾ ਨੂੰ ਪਹਿਲ ਦਿੱਤੀ। ਉਹਨਾਂ ਨੇ ਆਪਣੇ ਸਭ ਤੋਂ ਛੋਟੇ ਸੁਪੁੱਤਰ ਸ਼੍ਰੀ ਹਰਕ੍ਰਿਸ਼ਨ ਜੀ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ, ਜਿਨ੍ਹਾਂ ਦੀ ਉਮਰ ਉਸ ਵੇਲੇ ਸਿਰਫ ਪੰਜ ਸਾਲ ਦੀ ਸੀ।
ਸਿਰਫ ਪੰਜ ਸਾਲ?
ਹਾਂ, ਇਹ ਫੈਸਲਾ ਵੀ ਅਸੂਲਾਂ ਤੇ ਆਧਾਰਿਤ ਸੀ ਕਿ ਗੁਰਗੱਦੀ ਦਾ ਹੱਕ ਉਮਰ ਜਾਂ ਜਨਮ ਨਾਲ ਨਹੀਂ, ਸਗੋਂ ਯੋਗਤਾ ਤੇ ਆਗਿਆਕਾਰੀ ਨਾਲ ਮਿਲਦਾ ਹੈ। ਇਸ ਤੋਂ ਬਾਅਦ ਛੇ ਅਕਤੂਬਰ ਸੋਲਾਂ ਸੌ ਇਕਸੱਠ ਨੂੰ ਉਹ ਜੋਤੀ ਜੋਤ ਸਮਾ ਗਏ।
ਤਾਂ ਜੇਕਰ ਅਸੀਂ ਇਸ ਪੂਰੀ ਗੱਲਬਾਤ ਨੂੰ ਸਮੇਟੀਏ ਤਾਂ ਗੁਰੂ ਹਰਿ ਰਾਏ ਜੀ ਦਾ ਜੀਵਨ ਸਾਨੂੰ ਅੱਜ ਕੀ ਸਿਖਾਉਂਦਾ ਹੈ? ਇੱਕ ਪਾਸੇ ਦਇਆ ਦਾ ਸਾਗਰ, ਦੂਜੇ ਪਾਸੇ ਅਸੂਲਾਂ ਦਾ ਪਹਾੜ। ਇਹ ਕੋਮਲਤਾ ਤੇ ਦ੍ਰਿੜਤਾ ਦਾ ਇੱਕ ਅ, ਅਦਭੁਤ ਸੁਮੇਲ ਹੈ।
ਮੇਰੇ ਖਿਆਲ 'ਚ ਸਭ ਤੋਂ ਵੱਡੀ ਸਿੱਖਿਆ ਸਿਧਾਂਤਕ ਲੀਡਰਸ਼ਿਪ ਦੀ ਹੈ। ਉਹਨਾਂ ਦਾ ਜੀਵਨ ਦੱਸਦਾ ਹੈ ਕਿ ਅਸਲ ਤਾਕਤ ਤਲਵਾਰਾਂ 'ਚ ਨਹੀਂ, ਆਪਣੇ ਅਸੂਲਾਂ ਤੇ ਅਡੋਲ ਰਹਿਣ 'ਚ ਹੈ। ਲੇਖ ਦੇ ਅਖੀਰ 'ਚ ਇੱਕ ਬਹੁਤ ਸੋਹਣੀ ਮਿਸਾਲ ਦਿੱਤੀ ਗਈ ਹੈ, ਜੋ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਸਮਝਾਈ ਸੀ।
ਹਾਂ।
ਉਹਨਾਂ ਨੇ ਕਿਹਾ, ਜਿਵੇਂ ਫੁੱਲ ਹੁੰਦਾ ਹੈ, ਇੱਕ ਹੱਥ ਉਸ ਨੂੰ ਤੋੜਦਾ ਹੈ, ਦੂਜਾ ਹੱਥ ਉਸ ਨੂੰ ਭੇਂਟ ਕਰਦਾ ਹੈ, ਪਰ ਫੁੱਲ ਦੋਵਾਂ ਹੱਥਾਂ ਨੂੰ ਇੱਕੋ ਜਿਹੀ ਖੁਸ਼ਬੂ ਦਿੰਦਾ ਹੈ।
ਵਾਹ।
ਉਹਨਾਂ ਲਈ ਭਲਾਈ ਕਰਨਾ ਇੱਕ ਸੁਭਾਅ ਸੀ, ਨਾ ਕਿ ਕੋਈ ਸੌਦਾ। ਇਹ ਇਸ ਗੱਲ ਤੇ ਨਿਰਭਰ ਨਹੀਂ ਕਰਦਾ ਸੀ ਕਿ ਸਾਹਮਣੇ ਦੋਸਤ ਹੈ ਜਾਂ ਦੁਸ਼ਮਣ।
ਇਹ ਗੱਲ ਸੱਚੀ ਸੋਚਣ ਲਈ ਮਜਬੂਰ ਕਰਦੀ ਹੈ। ਅਸੀਂ ਅਜਿਹੀ ਦੁਨੀਆ 'ਚ ਰਹਿੰਦੇ ਹਾਂ ਜਿੱਥੇ ਹਰ ਚੀਜ਼ ਦਾ ਹਿਸਾਬ ਕਿਤਾਬ ਹੁੰਦਾ ਹੈ। ਉਸਨੇ ਮੇਰੇ ਨਾਲ ਚੰਗਾ ਕੀਤਾ ਤਾਂ ਮੈਂ ਕਰਾਂਗੀ, ਉਸਨੇ ਬੁਰਾ ਕੀਤਾ ਤਾਂ ਮੈਂ ਦੁੱਗਣਾ ਬੁਰਾ ਕਰਾਂਗੀ।
ਹਾਂ, ਸਾਰਾ ਸਿਸਟਮ ਲੈਣ ਦੇਣ ਤੇ ਚੱਲ ਰਿਹਾ ਹੈ।
ਬਿਲਕੁਲ।
ਤੇ ਇਹੀ ਗੱਲ ਇਸ ਮਿਸਾਲ ਨੂੰ ਇੰਨਾ ਸ਼ਕਤੀਸ਼ਾਲੀ ਬਣਾਉਂਦੀ ਹੈ। ਫੁੱਲ ਹਿਸਾਬ ਨਹੀਂ ਰੱਖਦਾ, ਉਹ ਸਿਰਫ ਆਪਣਾ ਸੁਭਾਅ ਨਿਭਾਉਂਦਾ ਹੈ, ਜੋ ਕਿ ਖੁਸ਼ਬੂ ਦੇਣਾ ਹੈ।
ਹੂੰ।
ਗੁਰੂ ਹਰਿ ਰਾਏ ਜੀ ਦਾ ਜੀਵਨ ਇਸੇ ਫਲਸਫੇ ਦਾ ਪ੍ਰਤੀਕ ਹੈ। ਦਇਆ ਉਹਨਾਂ ਦਾ ਸੁਭਾਅ ਸੀ, ਇਸ ਲਈ ਦਾਰਾ ਦੀ ਮਦਦ ਕੀਤੀ। ਸੱਚ ਤੇ ਪਹਿਰਾ ਦੇਣਾ ਉਹਨਾਂ ਦਾ ਸੁਭਾਅ ਸੀ, ਇਸ ਲਈ ਰਾਮ ਰਾਏ ਨੂੰ ਸਜ਼ਾ ਦਿੱਤੀ।
ਇਸ ਪੂਰੀ ਗੱਲਬਾਤ ਤੋਂ ਬਾਅਦ ਮੇਰੇ ਮਨ 'ਚ ਇੱਕ ਸਵਾਲ ਰਹਿ ਜਾਂਦਾ ਹੈ। ਅੱਜ ਦੇ ਸਮੇਂ 'ਚ ਜਿੱਥੇ ਹਰ ਪਾਸੇ ਅਸੀਂ ਤੇ ਉਹ ਦੀ ਸੋਚ ਹੈ, ਕੀ ਅਸੀਂ ਉਸ ਫੁੱਲ ਵਾਂਗ ਬਣਨ ਬਾਰੇ ਸੋਚ ਸਕਦੇ ਹਾਂ? ਕੀ ਇਹ ਸੰਭਵ ਹੈ ਕਿ ਅਸੀਂ ਆਪਣੇ ਨਿੱਜੀ ਜਾਂ ਸਮਾਜਿਕ ਜੀਵਨ 'ਚ ਬਿਨਾਂ ਕਿਸੇ ਲਾਭ ਹਾਨੀ ਦੇ ਸਿਰਫ ਸਹੀ ਕੰਮ ਕਰਨ ਦਾ ਸੁਭਾਅ ਅਪਣਾ ਸਕੀਏ, ਤੋੜਨ ਵਾਲੇ ਤੇ ਪੇਂਟ ਕਰਨ ਵਾਲੇ ਦੋਵਾਂ ਲਈ ਇੱਕੋ ਜਿਹਾ?